ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਕਣਕ ਦੇ ਉੱਪਰ ਜਿਹੜੇ ਛਿੱਟਿਆਂ ਦੇ ਉੱਪਰ ਇੱਕ ਜਾਮਣੀ ਜੀ ਤੇ ਬੈਂਗਣੀ ਕਲਰ ਦੇ ਨਿਸ਼ਾਨ ਨਜ਼ਰ ਆ ਰਹੇ ਨੇ, ਅੱਜ ਉਹ ਤੁਹਾਨੂੰ ਮੈਂ ਦਿਖਾ ਰਿਹਾ ਵੀਡੀਓ ਦੇ ਵਿੱਚ। ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀਡੀਓ ਦੇ ਵਿੱਚ, ਕਿਉਂਕਿ ਇਸ ਚੀਜ਼ ਬਾਰੇ ਮੇਰੇ ਕੋਲ ਬਹੁਤ ਜ਼ਿਆਦਾ ਮੈਸੇਜ, ਕਮੈਂਟ ਤੇ ਫੋਟੋਆਂ ਆਈਆਂ ਹੋਈਆਂ ਕੁਝ ਵੈਰਾਈਟੀਆਂ ਦੀਆਂ, ਤੇ ਵੀ ਇਹ ਕੀ ਸਮੱਸਿਆ ਕਣਕ ਦੇ ਵਿੱਚ ਜਿਹੜੇ ਛਿੱਟਿਆਂ ਦੇ ਉੱਪਰ ਬੈਂਗਣੀ ਤੇ ਜਾਮਣੀ ਕਲਰ ਦੇ ਧੱਬੇ ਪੈਣਾ ਸ਼ੁਰੂ ਹੋ ਚੁੱਕੇ ਨੇ। ਤਾਂ ਇਹ ਕੋਈ ਉੱਲੀ ਹੈ ਜਾਂ ਮੌਸਮ ਦਾ ਕੋਈ ਚੱਕਰ ਹੈ, ਇਹਦੇ ਬਾਰੇ ਆਪਾਂ ਵੀਡੀਓ ਦੇ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ, ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਕਿ ਵੈਰਾਈਟੀਆਂ ਜੋ ਕਿ ਲਗਭਗ ਜਿੰਨੀਆਂ ਵੀ ਅਗੇਤੀਆਂ ਪਛੇਤੀਆਂ ਸਾਰੀਆਂ ਨੇ ਸਾਰਾ ਕੰਪਲੀਟ ਕਰ ਗਈਆਂ, ਤੇ ਜਿਹੜੀਆਂ ਜ਼ਿਆਦਾ ਅਗੇਤੀਆਂ ਵੈਰਾਈਟੀਆਂ ਸੀ ਨਵੰਬਰ ਦੇ ਪਹਿਲੇ ਹਫ਼ਤੇ ਵਾਲੀਆਂ ਜਾਂ ਅਕਤੂਬਰ ਵਾਲੀਆਂ, ਉਹਦੇ ਵਿੱਚ ਲਗਭਗ ਜਿਹੜੀ ਦਾਣੇ ਦੀ ਪ੍ਰਕਿਰਿਆ ਉਹ ਖਤਮ ਹੋ ਕੇ ਦਾਣਾ ਵੀ ਹਾਰਡ ਹੋਣਾ ਸ਼ੁਰੂ ਹੋ ਚੁੱਕਿਆ। ਜਿਵੇਂ ਆਹ ਵੈਰਾਈਟੀ ਆਪਣੀ DBW 327 ਆ, ਤੇ ਇਹਦੇ ਵਿੱਚ ਮੰਨ ਲਓ ਵੀ ਇਹ ਆਪਣੀ ਪੱਕਣ ਵਾਲੀ ਕੰਡੀਸ਼ਨ ਦੇ ਵਿੱਚ ਪਹੁੰਚ ਚੁੱਕੀ ਹੈ, ਇਹਨੇ ਕਲਰ ਵੀ ਚੇਂਜ ਕਰ ਲਿਆ। ਨੀਚੇ ਵਾਲਾ ਖੇਤ ਆਪਣਾ DBW 222 ਦਾ। ਤਾਂ ਇੱਕ ਕਣਕ ਦੇ ਵਿੱਚ ਦਿਨ ਬਰ ਦਿਨ ਆਪਣੀ ਹਰ ਇੱਕ ਫਸਲ ਜੋ ਵੀ ਕਣਕ, ਝੋਨਾ ਜੋ ਆਪਾਂ ਬੀਜਦੇ ਹਾਂ, ਉਹਦੇ ਵਿੱਚ ਨਵੀਆਂ ਨਵੇਂ ਬੀਜ ਆ ਰਹੇ ਆ ਤੇ ਨਵੀਂ ਨਵੀਂ ਕਾਢ ਹੋ ਰਹੀ ਹੈ। ਪਰ ਜਿਵੇਂ ਨਵੇਂ ਬੀਜ ਤੇ ਨਵਾਂ ਸਿਸਟਮ ਚੱਲ ਰਿਹਾ, ਉਵੇਂ ਉਵੇਂ ਨਾਲ ਹੀ ਮੌਸਮ ਚੇਂਜ ਹੋ ਰਿਹਾ। ਮੌਸਮ ਵੈਦਰ ਦਾ ਕੋਈ ਹਿਸਾਬ 'ਚ ਸਿਸਟਮ ਨਹੀਂ ਆ ਰਿਹਾ, ਕਿਉਂਕਿ ਪਹਿਲੀਆਂ ਦੇ ਵਿੱਚ ਗਰਮੀ ਚੱਲ ਗਈ, ਹੁਣ ਠੰਡ ਬਹੁਤ ਚੱਲ ਰਹੀ ਆ। ਅੱਜ ਜਿਵੇਂ ਹਲਕਾ ਕੋਈ ਹਲਕੀ ਵਰਖਾ ਸ਼ੁਰੂ ਹੋ ਰਹੀ ਹੈ, ਅੱਜ ਬੱਦਲਵਾਈ ਹੈ, ਤਾਂ ਇਸ ਕਰਕੇ ਵੀ ਸਿਸਟਮ ਫਸਲ ਦੇ ਜਿਵੇਂ ਬੀਜ ਆ ਰਹੇ ਆ, ਉਵੇਂ ਹੀ ਮੌਸਮ ਦੇ ਵਿੱਚ ਵੀ ਗੜਬੜੀਆਂ ਹੋਣ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਤਾਂ ਹੁਣ ਜਿਹੜੀ ਕਣਕ ਦੇ ਵਿੱਚ ਸਮੱਸਿਆ ਕਿਸਾਨ ਵੀਰਾਂ ਲਈ ਬਣੀ ਖੜ੍ਹੀ ਹੈ, ਉਹ ਹੈ ਆਹ ਜਾਮਣੀ ਕਲਰ ਦੇ ਜੋ ਧੱਬੇ ਨੇ ਜੋ ਛਿਲਕੇ ਦੇ ਉੱਪਰ ਹੈ। ਤਾਂ ਇਹ ਇੱਕ ਉੱਲੀ ਹੈ ਜਿਹੜੀ ਗਲੂਮ ਬਲੋਚ ਦੇ ਨਾਂ ਤੇ ਇਹਦੇ ਬਾਰੇ ਦੱਸਿਆ ਜਾਂਦਾ। ਇਹ ਉੱਲੀ ਹੈ ਜਿਹੜੀ ਗਲੂਮ ਬਲੋਚ ਹੈ, ਇਹ ਕਣਕ ਦੇ ਪਹਿਲਿਆਂ ਦੇ ਵਿੱਚ ਆਉਂਦੀ ਹੈ ਪੱਤਿਆਂ ਦੇ ਉੱਪਰ, ਪਰ ਪੱਤਿਆਂ ਦੇ ਉੱਪਰ ਇਹਦਾ ਕਲਰ ਘੱਟ ਨਜ਼ਰ ਆਉਂਦਾ, ਸਿੱਧਾ ਡਾਇਰੈਕਟ ਜਿਹੜਾ ਉੱਪਰ ਜਿਹੜਾ ਕਵਰ ਹੁੰਦਾ ਦਾਣੇ ਦਾ, ਇਸ ਦੇ ਉੱਪਰ ਜ਼ਿਆਦਾ ਦਿਖਾਈ ਦਿੰਦਾ ਹੈ। ਕੁਛ ਵੈਰਾਈਟੀਆਂ ਦੇ ਵਿੱਚ ਬਹੁਤ ਜ਼ਿਆਦਾ ਹੈ, ਜਿਵੇਂ ਆਪਣੀ DBW 200 variety, 222 variety ਹੈ, ਇਹਦੇ ਵਿੱਚ ਵੀ ਹੈਗਾ। ਇਹਦੀ ਨਿਸ਼ਾਨੀ ਇਹੀ ਹੈ ਕਿ ਜਿਹੜਾ ਛਿਲਕਾ ਉੱਪਰੋਂ ਜਾਮਣੀ ਤੇ ਬੈਂਗਣੀ ਕਲਰ ਦਾ ਹੁੰਦਾ, ਬਾਅਦ ਚ ਲਾਲ ਭਾ ਮਾਰਦਾ। ਤਾਂ ਤੁਸੀਂ ਦੇਖ ਸਕਦੇ ਹੋ ਖੇਤ ਦੇ ਵਿੱਚ ਆਪਣੇ ਵੀ ਸਮੱਸਿਆ ਹੈਗੀ ਹੈ। ਤਾਂ ਇਹਦਾ ਯੂਨੀਵਰਸਿਟੀ ਕੋਲ ਵੱਲੋਂ ਕੋਈ ਪੂਰਾ ਪੱਕਾ ਪ੍ਰੋਪਰ ਹੱਲ ਨਹੀਂ ਨਿਕਲਿਆ। ਪਰ ਜੇ ਤੁਸੀਂ ਹੁਣ ਤਾਂ ਦੇਖੋ ਵੇਖੋ, ਇਹ ਕੋਈ ਨਵੀਂ ਸਮੱਸਿਆ ਹੈ ਨਹੀਂ, 2-3 ਸਾਲਾਂ ਤੋਂ ਕਾਫੀ ਚੱਲੀ ਆ ਰਹੀ ਹੈ। ਪਰ ਇਹਦੇ ਨਾਲ ਕੀ ਹੁੰਦਾ ਕਿ ਇਹਦੇ ਨਾਲ ਦਾਣੇ ਦੇ ਵਿੱਚ ਜਿਹੜਾ ਵਜ਼ਨ ਘੱਟ ਸਕਦਾ, ਇਹ ਸਮੱਸਿਆਵਾਂ ਆਉਂਦੀਆਂ। ਪਰ ਮੇਰੇ ਕਿਸਾਨ ਵੀਰ ਜਿਹੜੇ ਕਈਆਂ ਨੇ ਦੋ ਦੋ ਫੰਗੀਸਾਈਡ ਇਸ ਤੋਂ ਪਹਿਲਾਂ ਕਰਤੇ, ਉਹਨਾਂ ਦੇ ਖੇਤ 'ਚ ਵੀ ਇਹ ਉਨੀ ਪ੍ਰੋਬਲਮ ਆ, ਅਤੇ ਜਿਨ੍ਹਾਂ ਨੇ ਨਹੀਂ ਕੀਤੇ ਤਾਂ ਉਹਨਾਂ ਦੇ ਖੇਤ 'ਚ ਵੀ ਹੈ। ਤਾਂ ਇਸ ਨੂੰ ਵੇਖਦੇ ਹੋਏ ਜੇ ਤੁਸੀਂ ਇਸ ਬਾਰੇ ਜ਼ਿਆਦਾ ਵਹਿਮ ਚੱਕਰ 'ਚ ਪੈ ਰਹੇ ਹੋ ਤਾਂ ਇਹਨੂੰ ਕੰਟਰੋਲ ਤਾਂ ਹਜੇ ਤੱਕ ਇਹਦਾ ਪ੍ਰੋਪਰ ਹੱਲ ਆਇਆ ਨਹੀਂ। ਪਰ ਜੇ ਤੁਸੀਂ ਕਰਨਾ ਚਾਹੁੰਦੇ ਹੋ, ਕੋਈ ਕੰਟੈਕਟ ਪਲੱਸ ਸਿਸਟੈਮਿਕ ਫੰਗੀਸਾਈਡ ਦੋਨੋਂ ਤਰੀਕਿਆਂ ਦਾ ਹੋਵੇ, ਜਿਵੇਂ 1263 ਆਉਂਦਾ, ਇੱਕ ਸਲਫਰ ਪਲੱਸ ਹੈਗਜ਼ਾਕੋਨਾਜ਼ੋਲ ਆਉਂਦਾ ਸ਼ਾਇਦ ਤੱਕ, ਪ੍ਰੋਪਰ ਨਹੀਂ ਯਾਦ। ਬਾਕੀ ਜਿਵੇਂ ਐਮੀ ਸਟਾਰ ਦੇ ਵਿੱਚ ਦੋ ਸਾਲਟ ਨੇ, ਨਟੀਵੋ ਅਤੇ ਹੋਰ ਕਈ ਪ੍ਰਕਾਰ ਦੀਆਂ ਮਤਲਬ ਵੀ ਫੰਗੀਸਾਈਡ ਆਪਣੇ ਮਾਰਕੀਟ ਦੇ ਵਿੱਚ ਮਿਲ ਜਾਂਦੇ ਆ, ਜੋ ਕਿ ਕੰਟੈਕਟ ਪਲੱਸ ਸਿਸਟੈਮਿਕ ਹੈ। ਅਤੇ ਤੁਸੀਂ ਉਹ ਮੰਨ ਲਓ ਕਿ ਆਪਣੇ ਮਨ ਖੜਾਉਣ ਲਈ ਕਰ ਸਕਦੇ ਹੋ ਉਸ ਦੀ ਸਪਰੇਅ, ਅਤੇ ਬਟ ਉਹਦੇ ਨਾਲ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਣਾ, ਕਿਉਂਕਿ ਇਹ ਦੇਖੋ ਆਹ ਪੂਰੀ ਵੱਲੀ ਹੋਈ ਖੜ੍ਹੀ ਆ ਹੁਣ, ਇਹ ਅਲੱਗ ਤੋਂ ਆ, ਇਸ ਦੇ ਉੱਪਰ ਇਹ ਜ਼ਿਆਦਾ ਅਟੈਕ ਹੈ, ਕਿਉਂਕਿ ਇਹ ਮੌਸਮ ਦੇ ਕਾਰਨ ਹੀ ਹੁੰਦਾ। ਵੈਸੇ ਤਾਂ ਇਹ ਬਿਮਾਰੀ ਜਿਹੜੀ ਉੱਲੀ ਵਧਣ ਦਾ ਕਾਰਨ ਮੌਸਮ ਦੇ ਵਿੱਚ ਨਮੀ ਵਧਣ ਦੇ ਨਾਲ ਇਹ ਆਪਣੇ ਖੇਤਾਂ ਦੇ ਵਿੱਚ ਦਿਖਾਈ ਦਿੰਦੀ ਹੈ। ਪਰ ਜੇ ਆਪਾਂ ਛੋਟੇ ਛੋਟੇ ਪੁਆਇੰਟਾਂ 'ਤੇ ਜਾ ਕੇ ਖੇਤੀ ਦੇ ਮੰਨ ਲਓ ਵੀ ਜ਼ਿਆਦਾ ਉਹ ਕਰਨ ਲੱਗ ਗਏ, ਮੰਨ ਲਓ ਵੀ ਛੋਟੀਆਂ ਛੋਟੀਆਂ ਬਿਮਾਰੀਆਂ ਜਾਂ ਸਮੱਸਿਆ ਨਾਲ ਵੀ ਹਰ ਇੱਕ ਚੀਜ਼ ਨੂੰ ਸਪਰੇਆਂ ਨਾਲ ਜਾਂ ਖਰਚਾ ਵੱਧ ਗਿਆ, ਕੰਟਰੋਲ ਕਰਨ ਦੀ ਬਾਰੇ ਸੋਚਾਂਗੇ ਤਾਂ ਉਸ ਚੀਜ਼ ਨਾਲ ਆਪਣਾ ਖਰਚਾ ਵੱਧ ਜਾਂਦਾ। ਖਰਚਾ ਇਹਦਾ ਹੁਣ ਮੰਨ ਲਓ ਤੁਸੀਂ ਸਪਰੇਅ ਕਰ ਦੋਗੇ ਤਾਂ ਇਹਦੇ ਨਾਲ ਨਾ ਤਾਂ ਇਹ ਰੁਕਣੀ ਹੈ ਅਤੇ ਨਾ ਹੀ ਇਹਦਾ ਕੋਈ ਕੰਟਰੋਲ ਹੋਣਾ। ਪਰ ਇਹਦਾ ਇੱਕ ਐਵੇਂ ਆ, ਹੁਣ ਜਿਵੇਂ ਕਿ ਆਪਾਂ ਨੂੰ ਪਤਾ ਆਉਣ ਵਾਲੇ 10-15 ਦਿਨਾਂ ਦੇ ਵਿੱਚ ਕਣਕ ਨੇ ਵੈਸੇ ਕਲਰ ਚੇਂਜ ਕਰਨ ਲੱਗ ਜਾਣਾ। ਜੇ ਤੁਸੀਂ ਅੱਜ ਸਪਰੇਅ ਕਰਤੀ, ਕਣਕ ਨੇ ਕਲਰ ਤਾਂ ਉੱਦਾਂ ਵੀ ਚੇਂਜ ਕਰਨਾ, ਆਪਾਂ ਨੂੰ ਲੱਗਣਾ ਰਿਜ਼ਲਟ ਮਿਲ ਗਿਆ। ਤਾਂ ਇਸ ਕਰਕੇ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ। ਇਹ ਇੱਕ ਮੌਸਮ ਦੀ ਫੰਗਸ ਹੈ ਅਤੇ ਜਿਹਤੇ ਹੌਲੀ ਹੌਲੀ ਮਤਲਬ ਯੂਨੀਵਰਸਿਟੀ ਰਿਸਰਚਾਂ ਕਰ ਰਹੀ ਹੈ, ਕੰਟਰੋਲ ਵੀ ਆ ਜੂਗਾ। ਪਰ ਐਡਵਾਂਸ ਦੇ ਵਿੱਚ ਜੋ ਫੰਗੀਸਾਈਡ ਕਰਕੇ ਆਪਾਂ ਕੀਤੇ ਹੈ, ਉਹਨਾਂ ਨਾਲ ਵੀ ਕੋਈ ਬਹੁਤਾ ਰਿਜ਼ਲਟ ਨਹੀਂ ਮਿਲੇ। ਤਾਂ ਹੁਣ ਤੁਸੀਂ ਇਸ ਚੀਜ਼ ਦੇ ਬਾਰੇ ਜ਼ਿਆਦਾ ਮੇਰੇ ਕੋਲ ਮੈਸੇਜ ਆਏ ਸੀਗੇ, ਇਸ ਕਰਕੇ ਇਸ 'ਤੇ ਵੀਡੀਓ ਬਣਾਈ ਆ ਵੀ ਕਣਕ ਦੇ ਵਿੱਚ ਜੋ ਵੀ ਲਾਲ ਤੁਹਾਨੂੰ ਭਾ ਮਾਰਦੀ ਹੈ ਕਣਕ, ਜਾਮਣੀ ਕਲਰ ਦੇ ਛਿੱਟੇ ਆਉਂਦੇ ਆ, ਇਹ ਸਭ ਉਹੀ ਆ। ਹਾਂ, ਪਰ ਇੱਕ ਚੀਜ਼ ਮੇਰੇ ਵੇਖਣ ਦੇ ਵਿੱਚ ਆਈ ਹੈ, ਜਿਹੜੇ ਆਪਣੇ ਪੁਰਾਣੀਆਂ ਵਰਾਇਟੀਆਂ 2967, 3086, ਉਹ ਵੈਰਾਈਟੀਆਂ ਦੇ ਵਿੱਚ ਘੱਟ ਹੈ ਇਹ ਚੀਜ਼, ਕਿਉਂਕਿ ਉਹ ਆਪਣੇ ਪੁਰਾਣੀਆਂ ਕਾਫੀ ਟਾਈਮ ਤੋਂ ਮੌਸਮ ਦੇ ਪ੍ਰਤੀ ਢਲ ਚੁੱਕੀਆਂ ਨੇ। ਜੋ ਵੀ ਨਵੇਂ ਬੀਜ ਲਾਂਚ ਹੁੰਦੇ ਆ, ਜ਼ਿਆਦਾਤਰ ਇਹ 226 ਦੇ ਵਿੱਚ ਇਹ ਸਮੱਸਿਆ ਵੱਧ ਵੇਖਣ ਨੂੰ ਆਈ ਹੈ, ਜੋ ਕਿ ਮੇਰੇ ਕੋਲੇ ਫੋਟੋ ਆਈਆਂ ਨੇ। ਤਾਂ ਇਸ ਕਰਕੇ ਜ਼ਿਆਦਾ ਨਵੇਂ ਬੀਜ, ਨਵੀਆਂ ਸਪਰੇਆਂ ਜਾਂ ਕਿਸੇ ਵੀ ਨਵੇਂ ਕੰਮ ਵੱਲ ਆਪਾਂ ਹੌਲੀ ਹੌਲੀ ਵਧਾਂਗੇ ਤਾਂ ਉਸ ਨਾਲ ਆਪਣੇ ਖਰਚੇ ਨਹੀਂ ਵਧਣਗੇ। ਜੇ ਆਪਾਂ ਡਾਇਰੈਕਟ ਕੋਈ ਨਵੀਂ ਸਪਰੇਅ ਆਈ ਆ ਉਹ ਵਰਤਣ ਲੱਗ ਗਏ ਜਾਂ ਕੁਛ ਨਵਾਂ ਆਉਂਦਾ, ਕਿਉਂਕਿ ਹੁਣ ਯੂਨੀਵਰਸਿਟੀਆਂ ਵੱਲੋਂ ਤਾਂ ਕੁਛ ਵੀ ਨਹੀਂ ਆ ਰਿਹਾ, ਜੋ ਵੀ ਆ ਰਿਹਾ ਸਿਰਫ ਸਪਰੇਆਂ ਵਾਲੀਆਂ ਕੰਪਨੀਆਂ ਜਾਂ ਉਹ ਕੱਢ ਰਹੀਆਂ ਨੇ। ਤਾਂ ਇਸ ਕਰਕੇ ਫਾਲਤੂ ਖਰਚਿਆਂ ਤੋਂ ਬਚੋ। ਅੱਗੇ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਦੱਸਾਂਗੇ ਫੁੱਲ ਡਿਟੇਲ ਦੇ ਵਿੱਚ ਵੀਡੀਓ ਬਣਾ ਕੇ ਵੀ ਮੈਂ ਕਣਕ ਦੇ ਉੱਪਰ ਕਿੰਨਾ ਖਰਚਾ ਕੀਤਾ। ਤਾਂ ਹੁਣ ਇਹ ਚੀਜ਼ ਮੇਰੇ ਆਪਣੇ ਖੇਤ ਦੇ ਵਿੱਚ ਹੈ ਤੇ ਮੈਂ ਕੋਈ ਵੀ ਫੰਗੀਸਾਈਡ ਨਹੀਂ ਵਰਤਿਆ ਹਜੇ ਤੱਕ, ਕਿਉਂਕਿ ਮੈਨੂੰ ਜ਼ਰੂਰਤ ਨਹੀਂ ਪਈ। ਪਿਛਲੇ ਸਾਲ ਮੈਂ ਵਰਤਿਆ ਸੀ ਓਪੇਰਾ ਨਾਂ ਦਾ ਫੰਗੀਸਾਈਡ ਆ, ਉਹਨੇ ਮੇਰੇ 5 ਮਣ ਤਾਂ ਬਾਹਲੀ ਦੂਰ ਦੀ ਗੱਲ ਹੈ, 5 ਕਿੱਲੋ ਦਾਣੇ ਵੀ ਨਹੀਂ ਵਧਾਏ ਖੇਤ ਦੇ ਵਿੱਚ। ਇਸ ਕਰਕੇ ਜ਼ਿਆਦਾ ਟੈਕਨੀਕਲ ਖੇਤੀ ਕਰਨ ਨਾਲੋਂ ਆਪਾਂ ਜੇ ਸੋਚ ਸਮਝ ਕੇ ਕਰੀਏ, ਝਾੜ ਆਪਣੇ ਫੇਰ ਵੀ ਓਨੇ ਆਉਣੇ ਆ, ਕਿਉਂਕਿ ਝਾੜ ਮੌਸਮ 'ਤੇ ਡਿਪੈਂਡ ਹੈ। ਕੋਈ ਵੀ ਸਪਰੇਅ ਜਾਂ ਕੋਈ ਵੀ ਬੀਜ ਬਿਨਾਂ ਮੌਸਮ ਤੋਂ ਆਪਾਂ ਨੂੰ ਝਾੜ ਨਹੀਂ ਦਿੰਦਾ। ਜੇ ਮੌਸਮ ਇਸ ਸਾਲ ਜਿਵੇਂ ਆਪਾਂ ਨੂੰ ਪਤਾ ਕਿ ਮੌਸਮ ਦੇ ਵਿੱਚ ਪਹਿਲੀਆਂ ਦੇ ਵਿੱਚ ਜ਼ਰੂਰ ਗਰਮੀ ਰਹੀ ਆ, ਉਦੋਂ ਬਹੁਤ ਵੈਰਾਈਟੀਆਂ ਡੰਡੀ ਵੀ ਚੜ੍ਹ ਗਈਆਂ ਸੀ, ਮਤਲਬ ਵੀ ਫੁਟਾਰਾ ਘੱਟ ਹੋਇਆ ਤੇ ਛਿੱਟੇ ਛੇਤੀ ਕੱਢਣ ਲੱਗ ਗਏ ਸੀ। ਪਰ ਜਿਵੇਂ ਹੀ ਮੌਸਮ ਚੇਂਜ ਹੋਇਆ, ਹੁਣ ਲੰਬੀ ਠੰਡ ਪੈਣ ਕਾਰਨ ਆਪਣੇ ਜਿਹੜੇ ਦਾਣਿਆਂ ਦਾ ਵਜ਼ਨ ਹੈ ਉਹ ਵੀ ਵਧੀਆ ਬਣੂਗਾ ਤੇ ਦਾਣੇ ਦੀ ਮੋਟਾਈ ਉਹ ਵੀ ਵਧੀਆ ਬਣੂਗੀ, ਕਿਉਂਕਿ ਜਿਹੜਾ ਟਾਈਮ ਮੰਨ ਲਓ ਮਿਲਕ ਸਟੇਜ ਦੇ ਉੱਪਰ ਜੇ ਗਰਮੀ ਪੈਂਦੀ ਹੈ ਤਾਂ ਵੱਧ ਰਹੀ ਗਰਮੀ ਨਾਲ ਆਪਣੇ ਕਣਕ ਦੇ ਝਾੜ 'ਤੇ ਜ਼ਰੂਰ ਅਸਰ ਪੈਂਦਾ, ਪਰ ਜਿਵੇਂ ਮੌਸਮ ਦੇ ਵਿੱਚ ਠੰਡ ਰਹਿੰਦੀ ਹੈ ਉਹਦੇ ਨਾਲ ਆਪਣਾ ਫਾਇਦਾ ਹੀ ਹੁੰਦਾ। ਜਿੱਥੇ ਤੱਕ ਮੈਨੂੰ ਲੱਗਦਾ ਕਿ ਇਸ ਸਾਲ ਦਾ ਜਿਹੜਾ ਵੈਦਰ ਹੈ ਵੀ ਫਸਲਾਂ ਚੰਗੀਆਂ ਨਿਕਲਣ ਦੇ ਅਸਾਰ ਨੇ। ਬਾਕੀ ਹਜੇ ਟਾਈਮ ਪਿਆ, ਰੱਬ ਭਲੀ ਕਰੇ, ਕੋਈ ਗੜੇਮਾਰੀ ਜਾਂ ਹੋਰ ਮੀਂਹ ਹਨੇਰੀ ਝੱਖੜ ਝੋਲਿਆਂ ਤੋਂ ਬਚ ਕੇ ਰਹੇ ਤਾਂ ਫੇਰ ਹੀ ਜਾ ਕੇ ਆਪਣਾ ਸਾਰਾ ਪਾਰ ਲੱਗਣਾ ਕੰਮ, ਫੇਰ ਆਪਾਂ ਨਤੀਜਿਆਂ 'ਤੇ ਪਹੁੰਚ ਜਾਣਾ। ਤੇ ਬਾਕੀ ਹਰ ਸਾਲ ਇਹ ਚੀਜ਼ਾਂ ਹੁੰਦੀਆਂ ਨੇ, ਇਹ ਚੀਜ਼ਾਂ ਨੋਟ ਕਰਕੇ ਰੱਖੋ ਵੀ ਇਹਦਾ ਕਾਰਨ ਕਿੱਥੋਂ ਕਿਵੇਂ ਆਇਆ, ਤੇ ਆਪਾਂ ਆਉਣ ਵਾਲੇ ਸਾਲਾਂ ਦੇ ਵਿੱਚ ਖੇਤੀ ਨੂੰ ਲਾਹੇਵੰਦ ਧੰਦਾ ਫੇਰ ਹੀ ਬਣਨਾ ਜੇ ਆਪਾਂ ਇਹ 'ਤੇ ਖਰਚੇ ਕੰਟਰੋਲ ਕਰਾਂਗੇ। ਜੇ ਆਪਾਂ ਅੰਨ੍ਹੇਵਾਹ ਖਰਚੇ ਕਰਕੇ ਤੇ ਬਾਅਦ ਦੇ ਵਿੱਚ ਗੱਪ ਹੀ ਮਾਰਨੇ ਵੀ 60, 65, 70 ਵਾਲੇ, ਉਹਦਾ ਕੋਈ ਫਾਇਦਾ ਨਹੀਂ। ਜੈਨੂਅਨ ਕੰਮ ਕਰੋ, ਜੈਨੂਅਨ ਝਾੜ ਦੱਸੋ ਤਾਂ ਜੋ ਕਿ ਹੋਰ ਕਿਸਾਨ ਵੀਰਾਂ ਦਾ ਵੀ ਫਾਇਦਾ ਹੋ ਸਕੇ। ਜੇ ਤੁਸੀਂ ਨਵੀਆਂ ਵੈਰਾਈਟੀਆਂ ਦੇ ਬਾਰੇ ਆ ਰਹੀਆਂ ਨੇ, ਟਰਾਇਲ ਕਰ ਰਹੇ ਹੋ, ਤਾਂ ਜੇ ਉਹ ਗਲਤ ਨੇ ਤਾਂ ਉਹਨੂੰ ਗਲਤ ਕਹੋ।
ਇਹ ਨਾ ਡਰੋ ਨਾ ਵੀ ਤੁਹਾਨੂੰ ਕੋਈ ਐਂ ਕਹੂ, ਯਾਰ ਤੂੰ ਨਵੀਂ ਲਾਈ ਸੀ ਵੀ ਤੇਰੇ ਇਹ ਹੋ ਗਿਆ, ਘੱਟ ਨਿਕਲੀ। ਜੇ ਉਹ ਘੱਟ ਨਿਕਲੇ ਤਾਂ ਉਹਨੂੰ ਘੱਟ ਦੱਸੋ, ਜੇ ਪੂਰੀ ਨਿਕਲੇ ਤਾਂ ਪੂਰੀ ਦੱਸੋ, ਤਾਂ ਜੋ ਕਿ ਆਪਾਂ ਤਾਂ ਫਸੇ ਫਸੇ, ਜਿਹੜੇ ਹੋਰ ਕੋਈ 150 ਕਿਸਾਨ ਬਚ ਜਾਣ। ਅਤੇ ਇਸ ਕਰਕੇ ਜ਼ਿਆਦਾ ਮਹਿੰਗੇ ਬੀਜ ਮਹਿੰਗੇ ਮੁੱਲ 'ਤੇ ਹੀ ਮਿਲਦੇ ਨੇ, ਸਸਤੇ ਮੁੱਲ 'ਚ ਤਾਂ ਨਹੀਂ ਮਿਲਦੇ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।